ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਗੁਰੂ ਘਰ ਦੀ ਮਰਿਆਦਾ ਵੀ ਜ਼ਰੂਰ ਕਾਇਮ ਰੱਖਣੀ ਪੈਣੀ ਹੈ। ਪਰ ਲੱਗਦਾ ਹੈ ਕਿ ਇਹਨਾਂ ਨੇ ਗੁਰੂ ਘਰ ਦੀ ਮਰਿਆਦਾ ਛਿੱਕੇ ਟੰਗ ਕੇ ਵਿਕਣਾ ਕਬੂਲ ਕਰ ਲਿਆ ਹੈ। ਦੱਸ ਦਈਏ ਕਿ ਸੰਗਰੂਰ ਇਲਾਕੇ ਵਿੱਚ ਹਿੰਦੂ ਸਮਾਜ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਤੇ ਪਹਿਲਾਂ ਤਾਂ ਸ਼ੋਭਾ ਯਾਤਰਾ ਦੀ ਬਹੁਤ-ਬਹੁਤ ਵਧਾਈ ਹੋਵੇ, ਪਰ ਜੋ ਉੱਥੋਂ ਦੇ ਗੁਰਦੁਆਰਾ ਸਿੰਘ ਸਭਾ ਵਾਲਿਆਂ ਨੇ ਕੀਤਾ, ਉਹ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੋ ਪਾਲਕੀ ਸ਼ੋਭਾ ਯਾਤਰਾ ਵਿੱਚ ਵਰਤੀ ਗਈ ਹੈ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ ਤੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਲਈ ਵਰਤੀ ਜਾਣ ਵਾਲੀ ਵਸਤੂ ਕੋਈ ਹੋਰ ਨਹੀਂ ਵਰਤ ਸਕਦਾ ਤੇ ਜੇਕਰ ਵਰਤਦਾ ਹੈ ਤਾਂ ਉਹ ਦੁਬਾਰਾ ਗੁਰੂ ਸਾਹਿਬ ਲਈ ਨਹੀਂ ਵਰਤੀ ਜਾ ਸਕਦੀ। ਤੁਸੀਂ ਵੀ ਧਿਆਨ ਨਾਲ ਦੇਖੋ ਇਹ ਵੀਡੀਓ। ਹੁਣ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਵਾਲ ਉੱਠਣ ਲੱਗ ਪਏ ਨੇ ਕਿ ਕੀ ਇੱਕ ਮਹਾਰਾਜੇ ਦਾ ਤਖਤ ਕਿਸੇ ਹੋਰ ਨੂੰ ਵਰਤਣ ਲਈ ਦਿੱਤਾ ਜਾ ਸਕਦਾ ਹੈ? ਇਹ ਵੀਡੀਓ ਦੇਖ ਕੇ ਇਸ ਤਰ੍ਹਾਂ ਦੇ ਕਈ ਸਵਾਲ ਸਿੱਖ ਸੋਸ਼ਲ ਮੀਡੀਆ 'ਚ ਖੜੇ ਹੋ ਗਏ ਨੇ। ਪਾਲਕੀ ਸਾਹਿਬ ਤੇ ਖੰਡਾ ਸਾਹਿਬ ਵਾਹਿਗੁਰੂ ਤੇ ਗੁਰੂ ਘਰ ਦਾ ਨਾਮ ਵੀ ਲਿਖਿਆ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਕਿ ਇਹ ਸਭ ਜਾਇਜ਼ ਹੈ ਜਾਂ ਫਿਰ ਨਹੀਂ, ਜਾਂ ਜਿਨ੍ਹਾਂ ਨੇ ਇਹ ਫੈਸਲਾ ਲੈ ਕੇ ਪਾਲਕੀ ਸਾਹਿਬ ਵਰਤਣ ਲਈ ਦਿੱਤੀ, ਕਿ ਉਹਨਾਂ ਦੀ ਅਕਲ ਕਿੱਥੇ ਚਲੀ ਗਈ ਹੈ? ਜ਼ਰੂਰ ਕਮੈਂਟ ਕਰਿਓ।